ਪੁਸ਼ਟੀ ਤੇ ਕੇਂਦਰ ਨੇ ਕੀਤੀ ਹੈ ਵੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਟਵੀਟ ਆਏ ਜਾਂ ਉਹ ਬੋਲੇ ਨੇ ਵੀ ਸਾਡਾ ਇਸ ਕਿਸੇ ਸੀਨੀਅਰ ਲੀਡਰ ਨੂੰ ਚੁੱਕਣ ਵਿੱਚ ਕੋਈ ਹੱਥ ਨਹੀਂਗਾ।
ਹਾਂਜੀ,
ਕੀ ਹੈ ਇਹ ਨਹੀਂ ਅਸੀਂ ਕਹਿ ਸਕਦੇ। ਫਿਰ ਜੇ ਪੰਜਾਬ ਸਰਕਾਰ ਨੇ ਸਾਡਾ ਆਗੂ ਚੱਕਿਆ, ਜੇ ਉਹਨਾਂ ਦੇ ਇੱਕ ਡੀਆਈਜੀ ਦਾ ਬਿਆਨ ਆ ਵੀ ਅਸੀਂ ਚੈੱਕਅਪ ਕਰਨਾ ਸੀ, ਕੋਈ ਰਾਤ ਦੇ ਢਾਈ ਵਜੇ ਕਿਹੜਾ ਚੈੱਕਅਪ ਹੁੰਦਾ? ਪੱਗ ਵੀ ਨਾ ਬੰਨਣ ਦਿਓ, ਪਜਾਮਾ ਵੀ ਨਾ ਪਾਉਣ ਦਿਓ, ਲੀੜੇ ਵੀ ਨਾ ਪਾਉਣ ਦਿਓ ਤੇ ਚੁੱਕ ਕੇ ਅੰਦਰ ਅੰਦਰ ਸੀ ਥਾਂ ਤੇ ਲੈ ਜਾਓ, ਠੀਕ ਹੈ ਜੀ, ਚੋਰਾਂ ਵਾਂਗੂ। ਤਾਂ ਇਹ ਕੋਈ ਚੈੱਕਅਪ ਨਹੀਂ, ਸਾਡਾ ਪ੍ਰੋਗਰਾਮ ਫੇਲ ਕਰਨਾ ਚਾਹੁੰਦੇ ਸੀ।
ਕਿਉਂਕਿ ਅਰਦਾਸ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਹੁੰਦੀ ਹੈ ਜੀ, ਮਰਨ ਵਰਤ ਦੀ ਇਜਾਜ਼ਤ ਮੰਗੀ ਜਾਂਦੀ ਹੈ। ਵੀ ਉਹ ਕਹਿੰਦੇ ਵੀ ਸਾਡੇ ਗੁਰੂ ਸਾਹਿਬਾਨ ਨੇ ਤਾਂ ਮਰਨ ਵਰਤ ਜਾਂ ਭੁੱਖ ਹੜਤਾਲ ਦੀ ਗੱਲੇ ਨਹੀਂ ਕਦੇ ਕੀਤੀ। ਤੇ ਕਿਵੇਂ ਵੇਖਦੇ ਹੋ ਕਿ ਤੁਹਾਨੂੰ ਲੱਗਦਾ ਵੀ ਸਰਕਾਰਾਂ ਝੁਕਣਗੀਆਂ, ਉਹ ਸਮਾਂ ਆਊਗਾ?
ਦੇਖੋ, ਅੰਦੋਲਨ ਬਹੁਤ ਵੱਡਾ, ਮੰਗਾਂ ਸਾਡੀਆਂ ਬਹੁਤ ਵੱਡੀਆਂ ਨੇ।
ਹਾਂਜੀ,
ਇਹ ਲੰਮਾ ਅੰਦੋਲਨ ਚੱਲੂਗਾ, ਇੱਥੇ ਸ਼ਹਾਦਤਾਂ ਦੀ ਲੋੜ ਪੈਣੀ ਹੈ। ਪੰਜਾਬ ਦੇ, ਹਰਿਆਣੇ ਦੇ, ਦੇਸ਼ ਤੋਂ ਵੱਡੀਆਂ ਸਰਕਾਰਾਂ ਨਹੀਂ ਹੈਗੀਆਂ ਵੀ ਜਦੋਂ ਜਬੇ ਬਾਣ ਲੱਗੇ ਤਬੇ ਰੋਜ਼ ਜਾਗੇ। ਜਦੋਂ ਪੰਜਾਬ ਵਾਲਿਆਂ ਨੂੰ ਮਗਾਰਦਾ ਕੋਈ, ਉਹਨਾਂ ਨਾਲ ਧੱਕਾ ਕਰਦਾ, ਫਿਰ ਇਕੱਠੇ ਹੋ ਕੇ ਲੜਦੇ ਹੋ।
ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਇਕੱਠੇ ਹੋ ਕੇ ਗੱਲ ਲੜਨ ਦੀ ਤੁਸੀਂ ਗੱਲ ਕੀਤੀ, ਵੀ ਆਪਸ ਦੇ ਵਿੱਚ ਕਿਸਾਨ ਆਗੂ ਨੇ ਜੀ ਇਕੱਠੇ ਹੈਗੇ।
ਹੁਣ ਦੁਨੀਆ 'ਚ ਅਸੀਂ ਮੋਦੀ ਸਰਕਾਰ ਨੂੰ ਨੰਗਾ ਕਰਨਾ ਵੀ ਜਿਹੜੀਆਂ ਇਹ ਗੱਲਾਂ ਕਰਦੇ ਆ।
ਪਰ ਹੁਣ ਤਾਂ ਜੀ ਤਾਜ਼ੇ ਬਣ ਕੇ ਹਟਿਆ ਜੀ ਪ੍ਰਧਾਨ ਮੰਤਰੀ, ਲੱਗਦਾ ਵੀ ਈਨ ਮੰਨ ਲੈਣਗੇ?
ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੁੰਦੀਆਂ।
ਹੂੰ ਹੂੰ ਖਨੌਰੀ ਬਾਰਡਰ ਤੇ ਮੌਜੂਦ ਹਾਂ ਤੇ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਨੇ ਸਰਵਣ ਸਿੰਘ ਪੰਧੇਰ ਸਾਹਿਬ। ਸੋ ਗੱਲਬਾਤ ਕਰਾਂਗੇ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਪੁਲਿਸ ਵੱਲੋਂ ਚੁੱਕੇ ਜਾਣ ਤੋਂ ਬਾਅਦ ਹੁਣ ਸੁਖਜੀਤ ਸਿੰਘ ਹੋਰੀਂ ਮੋਰਚਾ ਸਾਂਭਦੇ ਨੇ। ਸੋ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਕਿਵੇਂ ਵੇਖਦੇ ਹੋ ਜੀ? ਪਹਿਲਾਂ ਤਾਂ ਉਹ ਕਾਰਵਾਈ ਨੂੰ ਕਿਵੇਂ ਵੇਖਦੇ ਹੋ ਜਿਹੜੀ ਤੜਕੇ ਹੋਈ ਹੈ?
ਨਹੀਂ ਦੇਖੋ, ਜਿਹੜੀ ਪੁਸ਼ਟੀ ਤੇ ਕੇਂਦਰ ਨੇ ਕੀਤੀ ਹੈ ਵੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਟਵੀਟ ਆਏ ਜਾਂ ਉਹ ਬੋਲੇ ਨੇ ਵੀ ਸਾਡਾ ਇਸ ਕਿਸੇ ਸੀਨੀਅਰ ਲੀਡਰ ਨੂੰ ਚੁੱਕਣ ਵਿੱਚ ਕੋਈ ਹੱਥ ਨਹੀਂਗਾ।
ਹਾਂਜੀ,
ਕੀ ਹੈ ਇਹ ਨਹੀਂ ਅਸੀਂ ਕਹਿ ਸਕਦੇ। ਫਿਰ ਜੇ ਪੰਜਾਬ ਸਰਕਾਰ ਨੇ ਸਾਡਾ ਆਗੂ ਚੱਕਿਆ ਤੇ ਪੰਜਾਬ ਸਰਕਾਰ ਸਪਸ਼ਟ ਕਰੇ ਵੀ ਕੇਂਦਰ ਤਾਂ ਭੱਜ ਗਈ, ਵੀ ਕੀ ਲੋੜ ਪੈ ਗਈ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਖੜਿਆ ਉਹਨਾਂ ਦਾ, ਉਹਨਾਂ ਨੂੰ ਜੇ ਉਹਨਾਂ ਦੇ ਇੱਕ ਡੀਆਈਜੀ ਦਾ ਬਿਆਨ ਆ ਵੀ ਅਸੀਂ ਚੈੱਕਅਪ ਕਰਨਾ ਸੀ, ਕੋਈ ਰਾਤ ਦੇ ਢਾਈ ਵਜੇ ਕਿਹੜਾ ਚੈੱਕਅਪ ਹੁੰਦਾ? ਪੱਗ ਵੀ ਨਾ ਬੰਨਣ ਦਿਓ, ਪਜਾਮਾ ਵੀ ਨਾ ਪਾਉਣ ਦਿਓ, ਲੀੜੇ ਵੀ ਨਾ ਪਾਉਣ ਦਿਓ ਤੇ ਚੁੱਕ ਕੇ ਅੰਦਰ ਅੰਦਰ ਸੀ ਥਾਂ ਤੇ ਲੈ ਜਾਓ, ਠੀਕ ਹੈ ਜੀ, ਚੋਰਾਂ ਵਾਂਗੂ।
ਜੀ।
ਤਾਂ ਇਹ ਕੋਈ ਚੈੱਕਅਪ ਨਹੀਂ, ਸਾਡਾ ਪ੍ਰੋਗਰਾਮ ਫੇਲ ਕਰਨਾ ਚਾਹੁੰਦੇ ਸੀ।
ਹੂੰ
ਉਹ ਪ੍ਰੋਗਰਾਮ ਦੋਵਾਂ ਫੋਰਮਾਂ ਦੀ ਸਿਆਣੀ ਲੀਡਰਸ਼ਿਪ ਨੇ ਫੇਲ ਨਹੀਂ ਹੋਣ ਦਿੱਤਾ। ਉਹਨਾਂ ਦੀ ਥਾਂ ਤੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਨੂੰ ਮਰਨ ਵਰਤ ਤੇ ਬਹਾਲਤਾ ਔਰ ਪ੍ਰੋਗਰਾਮ ਸਾਡਾ ਚੜ੍ਹਦੀ ਕਲਾ 'ਚ।
ਜੀ। ਤਾਂ ਬਹੁਤ ਸਾਰੀਆਂ ਆਵਾਜ਼ਾਂ ਇਹ ਵੀ ਆ ਰਹੀਆਂ ਕਿਉਂਕਿ ਅਰਦਾਸ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਹੁੰਦੀ ਹੈ ਜੀ, ਮਰਨ ਵਰਤ ਦੀ ਇਜਾਜ਼ਤ ਮੰਗੀ ਜਾਂਦੀ ਹੈ। ਵੀ ਉਹ ਕਹਿੰਦੇ ਵੀ ਸਾਡੇ ਗੁਰੂ ਸਾਹਿਬਾਨ ਨੇ ਤਾਂ ਮਰਨ ਵਰਤ ਜਾਂ ਭੁੱਖ ਹੜਤਾਲ ਦੀ ਗੱਲੇ ਨਹੀਂ ਕਦੇ ਕੀਤੀ, ਸੰਘਰਸ਼ ਹੈ ਭਾਈ, ਹਿੱਕ ਤਾਣ ਕੇ ਲੜਨ ਦੀ ਗੱਲ ਹੋਈ ਹੈ ਜੀ।
ਹਾਂ ਠੀਕ ਆ, ਇਹ ਠੀਕ ਹੈ ਤੁਹਾਡੀ ਗੱਲ, ਇਹ ਬਿਲਕੁਲ ਵਧੀਆ। ਪਰ ਫਿਰ ਵੀ ਕਿਸੇ ਨੂੰ ਵੀ ਹੱਕ ਆ ਆਪਦੇ ਆਸਥਾ ਦੇ ਅਨੁਸਾਰ ਅਰਦਾਸ ਕਰਕੇ ਮੰਗ ਕਰ ਸਕਦਾ ਵੀ ਉਹਨਾਂ ਨੂੰ ਜਿਹੜਾ ਠੀਕ ਜਿਹੜਾ ਅੰਦੋਲਨ ਦੇ ਵਿੱਚ ਤਰੀਕੇਕਾਰ ਨੇ ਕਿਹਾ। ਬਹੁਤ ਸਾਰੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਨੇ, ਬਹੁਤ ਸਾਰਿਆਂ ਨੇ ਇਸ ਕਿਸਮ ਦਾ ਤਰੀਕੇਕਾਰ ਨੂੰ ਅਪਣਾਇਆ ਆ। ਠੀਕ ਹੈ, ਸਿੱਖੀਜ਼ਮ 'ਚ ਨਹੀਂ ਹੈਗਾ, ਪਰ ਆਪਣੇ ਗੁਰੂ ਗਾੜੀ ਤਾਂ ਅਰਦਾਸ ਕੀਤੀ ਜਾ ਸਕਦੀ।
ਹੂੰ ਤੇ ਕਿਵੇਂ ਵੇਖਦੇ ਹੋ ਕਿ ਤੁਹਾਨੂੰ ਲੱਗਦਾ ਵੀ ਸਰਕਾਰਾਂ ਝੁਕਣਗੀਆਂ, ਉਹ ਸਮਾਂ ਆਊਗਾ, ਜਾਂ ਫਿਰ ਇਹਨਾਂ ਲੀਡਰਾਂ ਜਾਂ ਜਿਵੇਂ ਪਹਿਲਾਂ ਵੀ ਦੇਖਿਆ ਵੀ ਅਣਦੇਖਿਆ ਕੀਤਾ ਗਿਆ, ਬਹੁਤ ਸਾਰੇ ਤਾਂ ਆਪ ਹੀ ਸ਼ਹੀਦ ਕਰ ਦਿੱਤੇ ਗਏ ਜੀ, ਤਾਂ ਇਹਨਾਂ ਦੀ ਆਵਾਜ਼ ਸੁਣੀ ਜਾਊਗੀ?
ਦੋ ਗੱਲਾਂ ਨੇ। ਦੇਖੋ, ਅੰਦੋਲਨ ਬਹੁਤ ਵੱਡਾ, ਮੰਗਾਂ ਸਾਡੀਆਂ ਬਹੁਤ ਵੱਡੀਆਂ ਨੇ, ਇਹ ਲੰਮਾ ਅੰਦੋਲਨ ਚੱਲੂਗਾ, ਇੱਥੇ ਸ਼ਹਾਦਤਾਂ ਦੀ ਲੋੜ ਪੈਣੀ ਹੈ।
ਹਾਂਜੀ।
ਪਰ ਪੰਜਾਬ ਦੇ, ਹਰਿਆਣੇ ਦੇ, ਦੇਸ਼ ਤੋਂ ਵੱਡੀਆਂ ਸਰਕਾਰਾਂ ਨਹੀਂ ਹੈਗੀਆਂ। ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਬਸ਼ਰਤੇ ਕਿ ਲੋਕ ਫੈਸਲਾ ਕਰ ਲੈਣ ਵੀ ਫੈਸਲਾ ਕਰਨ ਦਾ। ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੈਗੀ। ਔਰ ਸਾਨੂੰ ਪਤਾ ਵੀ ਜਦੋਂ ਜਵੇ ਬਾਣ ਲੱਗੇ ਤਬੇ ਰੋਜ਼ ਜਾਗੇ। ਜਦੋਂ ਪੰਜਾਬ ਵਾਲਿਆਂ ਨੂੰ ਮਗਾਰਦਾ ਕੋਈ, ਉਹਨਾਂ ਨਾਲ ਧੱਕਾ ਕਰਦਾ, ਫਿਰ ਇਕੱਠੇ ਹੋ ਕੇ ਲੜਦੇ ਹੁੰਦੇ ਆ।
ਹੂੰ ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਇਕੱਠੇ ਹੋ ਕੇ ਗੱਲ ਲੜਨ ਦੀ ਤੁਸੀਂ ਗੱਲ ਕੀਤੀ, ਵੀ ਆਪਸ ਦੇ ਵਿੱਚ ਕਿਸਾਨ ਆਗੂ ਹੀ ਨਹੀਂ ਜੀ ਇਕੱਠੇ ਹੈਗੇ, ਵੀ ਇੱਕ ਕਹਿ ਰਿਹਾ ਵੀ ਇਹ ਇਹਨਾਂ ਦਾ ਸਟੈਪ ਗਲਤ ਹੈ, ਦੂਜਾ ਕਹਿ ਰਿਹਾ ਵੀ ਇਹ ਸਹੀ ਹੈ ਜੀ।
ਨਹੀਂ, ਦੇਖੋ, ਕਿਸੇ ਵੀ ਧਿਰਾਂ 'ਚ ਆਪਸੀ ਵਿਚਾਰਕ ਵਖਰੇਵੇਂ ਹੋਣੇ ਵੱਡੀ ਗੱਲ ਨਹੀਂ ਹੈ, ਪਰ ਪੰਜਾਬ ਦਾ, ਦੇਸ਼ ਦਾ ਕਿਸਾਨ ਮੰਗਾਂ ਤੇ ਤੇ ਕੋਈ ਰੌਲਾ ਨਹੀਂ ਕਿਸੇ ਨਾਲ, ਠੀਕ ਹੈ ਨਾ? ਤੇ ਇਸ ਕਰਕੇ ਜਿਹੜੇ ਕੋਈ ਲੀਡਰ ਪਿੱਛੇ ਰਹਿ ਗਏ ਨੇ, ਸਾਡਾ ਯਤਨ ਹੈ ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਨੂੰ ਵੀ ਅੰਦੋਲਨ 'ਚ ਲੈ ਕੇ ਆਈਏ। ਆਪਾਂ ਪੂਰੀ ਸੁਹਿਰਦ ਹੈਗੇ ਇਸ ਗੱਲ ਲਈ, ਸਾਰੇ ਇਕੱਠੇ ਹੋ ਕੇ ਲੜੀਏ।
ਬਹੁਤ ਸਾਰੇ ਲੋਕਾਂ ਦੀ ਆਵਾਜ਼ ਹੈ ਜੀ, ਮੈਂ ਸਿਰਸਾ ਸਾਹਿਬ ਨਾਲ ਵੀ ਗੱਲਬਾਤ ਕਰ ਰਿਹਾ ਸੀਗਾ ਤੇ ਉਹ ਕਹਿੰਦੇ ਆ ਵੀ ਕਿਸਾਨਾਂ ਨੂੰ ਆਪਣੇ ਖੇਤ ਸੁੰਨੇ ਛੱਡ ਦੇਣੇ ਚਾਹੀਦੇ ਆ, ਇੱਕ ਦੋ ਸੀਜ਼ਨ ਆਪਣੇ ਲਈ ਵਰਤੋ, ਵੀ ਜਿੰਨਾ ਨੁਕਸਾਨ ਤੁਸੀਂ ਇੱਥੇ ਬੈਠ ਕੇ ਆਪਣੇ ਪੁੱਤਾਂ ਦਾ ਕਰਵਾ ਰਹੇ ਹੋ, ਉਹ ਤੋਂ ਵੱਧ ਨੁਕਸਾਨ ਤਾਂ ਨਹੀਂ ਕਹਿੰਦੇ ਹੋਣ ਲੱਗਿਆ ਜੀ। ਇਸ ਗੱਲ ਨਾਲ ਸਹਿਮਤ ਹੋ ਜੀ ਵੈਸੇ?
ਦੋ ਗੱਲਾਂ, ਵੈਸੇ ਫੋਰਮਾਂ ਦਾ ਇਸ ਕਿਸਮ ਦਾ ਕੋਈ ਨਿਰਣੈ ਨਹੀਂ ਹੈਗਾ, ਉਹਨਾਂ ਦਾ ਆਪਣਾ ਵਿਚਾਰ ਹੋ ਸਕਦਾ, ਸ਼ਲਾਘਾਯੋਗ ਹੈ, ਪਰ ਅਸੀਂ ਉਹੀ ਕਾਲ ਦਾਂਗੇ ਜਿਹੜੀ ਲੋਕ ਸਾਡੀ ਮੰਨ ਲੈਣ।
ਹਾਂਜੀ ਜੀ।
ਅਸੀਂ ਕੋਈ ਇਹੋ ਜਿਹੀ ਗੱਲ ਇੱਥੋਂ ਕਹਿ ਦਈਏ ਜਿਹੜੀ ਲੋਕ ਸਾਡੀ ਨਾ ਪ੍ਰਵਾਨ ਕਰਨ, ਲੋਕ ਸਾਡੇ ਨਾਲ ਨਾਲ ਤੁਰ ਫਿਰ ਵੀ, ਕਿਉਂਕਿ ਵੱਡਾ ਫੈਸਲਾ ਨਾ ਭੁੱਖੇ ਮਰਦੇ ਕਿਸਾਨਾਂ ਮਜ਼ਦੂਰਾਂ ਕੋਲ ਇਹੋ ਜਿਹੀ ਚਾਹਤ ਰੱਖਣੀ ਵੀ ਉਹ ਦੋ ਸਾਲ ਖੇਤ ਹੀ ਨਾ ਵਾਹੁਣ, ਇਹ ਇਹ ਦੇਖਣ ਨੂੰ ਵੱਡਾ ਫੈਸਲਾ ਲੱਗਦਾ। ਤੇ ਜਿੱਦਣ ਲੋਕ ਇੰਨੇ ਤਿਆਰ ਹੋ ਜਾਣਗੇ ਫਿਰ ਸਰਕਾਰ ਝੁਕੂਗੀ, ਐਂ ਕਿਹੜੀ ਗੱਲ।
ਹੂੰ ਹੂੰ ਤੇ ਜਿਹੜਾ ਰਾਜਨੀਤਿਕ ਤੋਂ ਗੈਰ ਰਾਜਨੀਤਿਕ ਹੋਣ ਦਾ ਫੈਸਲਾ, ਰਾਜਨੀਤਿਕ ਫੈਸਲਾ ਇੱਕ ਕਹਿ ਰਹੀ ਹੈ ਧਿਰ ਵੀ ਹੋਣਾ ਚਾਹੀਦਾ, ਉਹਨੂੰ ਤੁਸੀਂ ਪੰਧੇਰ ਸਾਹਿਬ ਕਿਵੇਂ ਵੇਖਦੇ? ਕਿਉਂਕਿ ਹੁਣ ਇਹ ਹੜਤਾਲਾਂ, ਭੁੱਖ ਹੜਤਾਲਾਂ ਜਾਂ ਇਹ ਜਿਹੇ ਧਰਨੇ ਮੋਰਚੇ ਕਦੋਂ ਤੱਕ ਜੀ ਲੋ, ਮਤਲਬ ਕਿ ਕੀ ਚੋਣਾਂ ਲੜਨੀਆਂ ਸਹੀ ਗੱਲ ਨਹੀਂ ਹੈ?
ਦੋ ਗੱਲਾਂ ਦੇਖੋ, ਇਹ ਇਹ ਜਥੇਬੰਦੀਆਂ ਦੀ ਆਪੋ ਆਪਣੀ ਆਈਡੀਓਲੋਜੀ, ਵਿਚਾਰਧਾਰਾ ਵੀ ਸਾਨੂੰ ਕਿਸਾਨਾਂ ਨੂੰ ਜਦੋਂ ਤੁਸੀਂ ਕਿਸਾਨ ਜਥੇਬੰਦੀਆਂ ਖੜੀਆਂ ਮੰਗਾਂ ਕਰਕੇ ਕੀਤੀਆਂ, ਅੰਦੋਲਨ ਲਈ ਖੜੀਆਂ ਕੀਤੀਆਂ, ਤੇ ਸਾਨੂੰ ਪਾਰਲੀਮੈਂਟ ਚੋਣਾਂ ਵਿੱਚ ਨਹੀਂ ਜਾਣਾ ਚਾਹੀਦਾ। ਉਹਦਾ ਸਮਝ ਵੀ ਹੈਗੀ ਹੈ ਵੀ ਕੋਈ ਐਮਪੀ ਬਣ ਕੇ, ਐਮਐਲਏ ਬਣ ਕੇ ਕੌਮਾਂਤਰੀ ਪੱਧਰ ਦੀਆਂ ਨੀਤੀਆਂ ਕਿਵੇਂ ਬਦਲ ਦਾਂਗੇ।
ਜੀ।
ਪੰਜਾਬ ਦਾ ਮੁੱਖ ਮੰਤਰੀ ਮੈਂ ਕਿਉਂ ਨਾ ਬਣ ਜਾ? ਪਾਲਿਸੀਆਂ ਤੇ ਵਰਲਡ ਬੈਂਕ, ਮੁਦਰਾ ਕੋਸ਼ ਫੰਡ, ਵਿਸ਼ਵ ਵਪਾਰ ਸੰਸਥਾ ਤੈਅ ਕਰਦੀ ਹੈ, ਉੱਤੋਂ ਆ ਰਹੀਆਂ ਕਾਰਪੋਰੇਟ ਦੀਆਂ, ਉਹ ਲਾਗੂ ਹੋ ਰਹੀਆਂ। ਤੋ ਅਸੀਂ ਦੂਜੇ ਬੰਨੇ ਨਾ ਲਾਈਏ। ਹਾਂ, ਜੇ ਅਸੀਂ ਆਪਣਾ ਫਾਇਦਾ ਦੇਖਣਾ ਹੋਵੇ ਫਿਰ ਅਸੀਂ ਪੋਲੀਟੀਸ਼ੀਅਨ ਬਣ ਜਾਈਏ। ਇਸ ਕਰਕੇ ਵੀ ਪਾਰਲੀਮੈਂਟ ਸਿਸਟਮ 'ਚ ਨਹੀਂ ਹਿੱਸਾ ਲਾਂਗੇ। ਉੱਦਾਂ ਜਦੋਂ ਅਸੀਂ ਫੈਸਲੇ ਲੈਂਦੇ ਕਰਦੇ ਤਾਂ ਅਸੀਂ ਵੀ ਰਾਜਨੀਤੀ ਕਿਸਾਨਾਂ ਮਜ਼ਦੂਰਾਂ ਦੀ, ਪਰ ਸੱਚੀ ਸੁੱਚੀ ਕਰਦੇ ਹਾਂ, ਮੁੱਦਿਆਂ ਦੀ ਰਾਜਨੀਤੀ ਕਰਦੇ ਹਾਂ, ਮਤਲਬ ਆਪਣੀ ਕੁਰਸੀ ਵਾਸਤੇ ਰਾਜਨੀਤੀ ਨਹੀਂ ਕਰਦੇ ਹੈਗੇ।
ਛੇ ਦਸੰਬਰ ਦੀ ਕਾਲ ਹੈ ਜੀ, ਤੇ ਕੀ ਲੱਗਦਾ ਵੀ ਹੁਣ ਜਾ ਪਾਓਗੇ? ਸਿਸਟਮ ਨੇ ਬਹੁਤ ਵੱਡੇ ਜਿਹੜੇ ਪ੍ਰਬੰਧ ਕੀਤੇ ਹੋਏ ਆ ਜੀ ਰੋਕਣ ਦੇ ਲਈ।
ਹਾਂ, ਦੇਖੋ, ਪਹਿਲੋਂ ਵੀ ਕੀਤੇ ਸੀਗੇ। ਸਿਸਟਮ ਕਹਿੰਦਾ ਸੀ ਵੀ ਤੁਹਾਡੇ ਕੋਲ ਮੋਡੀਫਾਈਡ ਟਰੈਕਟਰ ਆ, ਪੋਕਲੈਨਾ ਵਾ, ਹਥਿਆਰ, ਬੜਾ ਕੁਝ ਝੂਠੇ ਇਲਜ਼ਾਮ। ਹੁਣ ਤਾਂ ਵੀ ਅਸੀਂ ਫੈਸਲਾ ਕਰਕੇ ਦੱਸਤਾ ਵੀ ਕੋਈ ਵੀ ਇਕੱਲੀ ਸਾਡੇ ਨਾਲ ਹੋਊਗਾ, ਤਾਂ ਜਥਿਆਂ ਦੀ ਗਿਣਤੀ ਵੀ ਅਸੀਂ ਲਿਮਟ ਦੱਸਾਂਗੇ, ਲਿਸਟ ਦੇ ਦਿਆਂਗੇ। ਹੁਣ ਦੁਨੀਆ 'ਚ ਅਸੀਂ ਮੋਦੀ ਸਰਕਾਰ ਨੂੰ ਨੰਗਾ ਕਰਨਾ ਵੀ ਜਿਹੜੀਆਂ ਇਹ ਗੱਲਾਂ ਕਰਦੇ ਆ, ਜਿਹੜੀਆਂ ਕੰਧਾਂ ਕੱਢ ਕੇ ਵਪਾਰੀਆਂ ਨੂੰ, ਪੰਜਾਬੀਆਂ ਨੂੰ, ਟਰਾਂਸਪੋਰਟਰਾਂ ਨੂੰ ਜਿੰਨੇ ਤੰਗ ਕੀਤਾ, ਇਹ ਮੋਦੀ ਸਰਕਾਰ ਆ। ਇਹ ਇਹ ਬੈਰੀ ਤੇ ਕੋਈ ਕਾਨੂੰਨ ਨਹੀਂ ਕਹਿੰਦਾ ਤੁਸੀਂ ਕਿਸੇ ਹਾਈਵੇ ਦੇ ਉੱਤੇ ਕੰਧਾਂ ਕੱਢੋ।
ਹੁਣ ਤਾਂ ਵੋਟਾਂ ਵੀ ਨਹੀਂ ਨੇੜੇ ਜੀ, ਵੋਟਾਂ ਤੇ ਪਹਿਲਾਂ ਤਾਂ ਚਲੋ ਮਾੜਾ ਮੋਟਾ, ਹੁਣ ਤਾਂ ਜੀ ਤਾਜ਼ੇ ਬਣ ਕੇ ਹਟਿਆ ਜੀ ਪ੍ਰਧਾਨ ਮੰਤਰੀ, ਲੱਗਦਾ ਵੀ ਈਨ ਮੰਨ ਲੈਣਗੇ?
ਨਹੀਂ, ਦੇਖੋ, ਮੰਨਣ ਨਾ ਮੰਨਣ ਉਹਦੀ ਮਰਜ਼ੀ ਆ, ਠੀਕ ਹੈ ਨਾ। ਲੋਕਾਂ ਦੇ ਫੈਸਲੇ ਹੁੰਦੇ ਆ, ਜਦੋਂ ਲੋਕ ਫੈਸਲਾ ਕਰ ਲੈਣ, ਇਹਨੂੰ ਸਾਲ ਲੱਗੇ, ਦੋ ਲੱਗ ਜਾਣਾ, ਹਜੇ ਤੱਕ ਕਮਿਟਮੈਂਟ ਨਹੀਂ ਕਰ ਸਕਦੇ। ਜਦੋਂ ਲੋਕ ਫੈਸਲਾ ਕਰ ਲੈਣ, ਅੱਜ ਨਹੀਂ ਤੇ ਕੱਲ, ਮੈਂ ਜਦੋਂ ਤੁਹਾਨੂੰ ਪਹਿਲੀ ਕਹੀ ਵੀ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੁੰਦੀਆਂ।
ਹੂੰ ਹੂੰ ਹੂੰ
ਜਿੱਦਣ ਲੋਕਾਂ ਨੇ ਫੈਸਲਾ ਕਰ ਲਿਆ, ਸਾਡੀ ਗੱਲ ਨੂੰ ਪ੍ਰਵਾਨ ਕਰ ਲਿਆ, ਇਹ ਮੋਦੀ ਸਰਕਾਰ ਉਹਨਾਂ ਅਗਾੜੀ ਕੋਈ ਵੱਡੀ ਚੀਜ਼ ਨਹੀਂ ਹੈਗੀ।
ਬਿਲਕੁਲ। ਸੋ ਇਹ ਸਨ ਸਰਵਣ ਸਿੰਘ ਪੰਧੇਰ ਸਾਹਿਬ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਇਹ ਫੈਸਲਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਲਿਆ ਤੇ ਉਹਨਾਂ ਨੂੰ ਜਿੱਥੇ ਪੁਲਿਸ ਦੇ ਵੱਲੋਂ ਚੁੱਕ ਲਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕਾਰਵਾਈਆਂ ਪਾਉਣ ਦੇ ਲਈ ਜਾਂ ਫਿਰ ਅਗਲੀ ਰਣਨੀਤੀ ਤਿਆਰ ਕਰਨ ਦੇ ਲਈ ਕਿਸਾਨ ਆਗੂ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.